ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਡਾਕਟਰ ਸਾਹਿਬ।
ਸਾਹਿਬ ਜੀ, ਸਾਡੇ ਨਾਲ ਤਿੰਨ ਚਾਰ ਸਵਾਲ ਹੈ ਤੁਹਾਡੇ ਨਾਲ ਹਾਂਜੀ, ਪਰ ਪਤਾ ਨਹੀਂ ਅਨਮੋਲ ਸਿੰਘ ਐਮਐਲਏ ਨੂੰ ਤੁਹਾਡੇ ਨੂੰ ਕੀ ਉਹਨਾਂ ਦਾ ਲਗਾਵ ਹੈ।
ਦੱਸੋ ਜੀ, ਦੱਸੋ।
ਉਹਨਾਂ ਦਾ ਮੰਨ ਲਓ ਗਮਦੂਰ ਵਾਲਿਆਂ ਨੂੰ ਮਾਫੀ ਨਹੀਂ ਮੰਗਣ ਦੇ ਰਿਹਾ, ਉਹ ਕਹਿੰਦਾ ਮੈਂ ਮਾਫੀ ਮੰਗ ਲਾਂਗਾ। ਇਹ ਤੋਂ ਅਗਲਾ ਸੀ ਸਾਡਾ ਵੀ ਜਿਹੜਾ ਚੰਡੀਗੜ੍ਹ ਜਾਣ ਦਾ ਸਾਡਾ ਅਧਿਕਾਰ ਸੀ, ਜਿਹੜਾ 5 ਤਰੀਕ ਨੂੰ ਅਸੀਂ ਜਾ ਰਹੇ ਸੀ, ਸਾਨੂੰ 3 ਨੂੰ ਮੰਨ ਲਓ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ।
ਜੀ ਜੀ।
ਕਿ ਚੰਡੀਗੜ੍ਹ ਜਾਣ ਦਾ ਸਾਨੂੰ ਕੋਈ ਅਧਿਕਾਰ ਨਹੀਂ ਹੈ?
ਨਹੀਂ ਹੈਗਾ ਜੀ,
ਫਿਰ ਸਾਨੂੰ ਕਿਉਂ ਰੋਕਿਆ ਗਿਆ ਜੀ?
ਮੈਨੂੰ ਤਾਂ ਪਤਾ ਨਹੀਂ ਕਿਹਨੇ ਕਿਉਂ ਰੋਕ ਲਿਆ।
ਨਹੀਂ ਦੇਖੋ, ਸਰਕਾਰ ਤੁਹਾਡੀ ਹੈ, ਪਤਾ ਤਾਂ ਤੁਹਾਨੂੰ ਹੀ ਹੈ।
ਨਹੀਂ ਨਹੀਂ, ਇਹ ਸਵਾਲ ਪ੍ਰਧਾਨ ਜੀ ਸਾਰੇ ਥਾਈਂ ਹੋ ਗਿਆ।
ਦੇਖੋ
ਕੋਈ ਹੋਰ ਕੋਈ ਆਪਣੀ ਇੱਥੋਂ ਦੀ ਗੱਲ ਹੈਗੀ ਤਾਂ ਤੁਸੀਂ ਦੱਸ ਦਿਓ।
ਹਾਂਜੀ,
ਮੈਂ
ਕੇਸਾਂ ਵਾਲਾ ਜੀ।
ਇੱਕ ਸਾਡਾ ਪਿੰਡ ਜਿਉਂਦ ਵਾਲਾ ਮਸਲਾ ਜੀ, ਉਹ 118 ਸਾਲ ਤੋਂ ਕਾਬਜ਼ ਹੈ ਕਿਸਾਨ ਤੇ ਉਹਨਾਂ ਤੋਂ ਹੁਣ ਮਸਲਾ ਜੀ।
ਭਾਈ ਜੀ ਉਹਨਾਂ ਦੀ ਜਿੰਨੀ ਮੈਂ ਮਦਦ ਕੀਤੀ ਹੈ ਸ਼ਾਇਦ ਕਿਸੇ ਨੇ ਨਹੀਂ ਕੀਤੀ।
ਹਾਂਜੀ,
ਉਹਨੂੰ ਤੁਹਾਡੇ ਪ੍ਰਧਾਨ ਸਾਹਿਬ ਉਗਰਾਹਾਂ ਸਾਹਿਬ ਨੇ ਵੀ, ਦੂਜੇ ਨੇ ਜੇਠੂਕੇ ਨੇ ਵੀ ਕਿਹਾ ਵੀ, ਮੰਤਰੀ ਨੇ ਵੀ ਕਿਹਾ ਵੀ ਕਿਉਂ ਐਵੇਂ ਹੈ।
ਠੀਕ ਹੈ ਜੀ।
ਠੀਕ ਹੈ, ਉਹ ਕੋਈ ਹਾਈ ਕੋਰਟ ਜੋ ਸਿਸਟਮ ਹੋ ਜਾਂਦਾ ਉਹ ਗਲਤ ਹੋਇਆ ਪਿਆ ਤੇ ਠੀਕ ਹੈ, ਉਹਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਹਾਈ ਕੋਰਟ ਨੂੰ ਇਗਨੋਰ ਸਾਡੇ ਵਰਗਾ ਬੰਦਾ ਤਾਂ ਕਰ ਵੀ ਦਿੰਦਾ ਮਾੜਾ ਮੋਟਾ ਵੀ ਕੋਈ ਲੇਟ ਅਫਸਰ ਜਿਹੜੇ ਆ ਉਹ ਅਗਲਾ ਆਪਦੀ ਚਾਰਜ ਸ਼ੀਟ ਤੋਂ ਡਰਦਾ ਹੁੰਦਾ, ਸਾਰੀਆਂ ਗੱਲਾਂ ਆਪਾਂ ਸਾਰੇ ਜਾਣਦੇ।
ਹਾਂਜੀ, ਚਲੋ ਸਰਕਾਰ ਤੌਰ 'ਤੇ ਤੁਸੀਂ ਗੌਰ ਤਾਂ ਕਰ ਸਕਦੇ ਹੋ।
ਨਹੀਂ ਫਿਰ ਉਹ ਤਾਂ ਸਰ ਦਖਲ ਦਿਓ ਨਾ ਤੁਸੀਂ ਉਸ ਮਸਲੇ ਸਾਡੇ ਜਾਣ ਵਾਲੇ 'ਚ ਜੀ।
ਤੁਸੀਂ ਕੋਈ
ਇਸੇ ਤਰ੍ਹਾਂ ਚੌਕੇ ਵਾਲੇ 'ਚ ਵੀ ਇਹੀ ਹਾਲਤ ਹੈਗੀ ਜੀ, ਮਤਲਬ ਮੈਨੇਜਮੈਂਟ ਗਲਤ ਸਾਬਤ ਹੋ ਗਈ।
ਦੇ ਰਹੇ ਆ?
ਮਤਲਬ ਬਠਿੰਡਾ ਡੀ ਸਾਹਿਬ ਦੀ ਰਿਪੋਰਟ ਵੀ ਆ ਗਈ, ਪਰ ਮੈਨੇਜਮੈਂਟ ਤੇ ਨਹੀਂ ਪਰਚਾ ਦਰਜ ਹੋਇਆ, ਉਲਟਾ ਸਾਡੇ ਅਧਿਆਪਕਾਂ ਤੇ ਪਰਚਾ ਦਰਜ। ਅਧਿਆਪਕ ਕੱਢੇ ਵੀ ਹੋਏ 72 ਅਧਿਆਪਕ, ਉਹ ਮਤਲਬ ਦੁਬਾਰਾ ਉਹ ਲਏ ਨਹੀਂ ਮੈਨੇਜਮੈਂਟ ਨੇ।
ਉਹ ਤਾਂ ਮੈਨੇਜਮੈਂਟ ਤੇ ਉਹਨਾਂ ਦਾ ਮੈਨੂੰ ਨਹੀਂ ਪਤਾ ਵੀ ਕੀ ਕਿਹਾ, ਉਹ ਪ੍ਰਾਈਵੇਟ ਸਿਸਟਮ ਸੀਗਾ, ਉਸ ਬਾਰੇ ਮੈਂ ਨਹੀਂ ਕਹਾਂ।
ਦੇਖੋ ਉਹ ਹਾਂ ਇਹ ਦੇਖੋ 70% ਤਾਂ ਸਰਕਾਰ ਦਿੰਦੀ ਹੈ ਆਦਰਸ਼ ਸਕੂਲਾਂ ਨੂੰ ਹੀ, ਉਹ ਤਾਂ ਮੰਨ ਲਓ ਸਰਕਾਰ ਦੇ ਨਾਲ ਰਿਲੇਟਡ ਹੈ।
ਨਹੀਂ, ਉਹ ਪ੍ਰਾਈਵੇਟ ਏਜੰਸੀਆਂ ਨੂੰ ਸੰਭਾਲਦੇ ਸੀ, ਬਾਦਲ ਨੇ ਸਕੂਲ ਬਣਾ ਕੇ ਉਹ ਉੱਥੇ ਦੇ ਦਿੱਤੇ ਸੀਗੇ।
ਨਹੀਂ, ਚੇਅਰਮੈਨ ਤਾਂ ਸੀਐਮ ਸਾਹਿਬ ਉਹਨਾਂ ਦੇ।
ਨਹੀਂ ਨਹੀਂ, ਉਹ ਉਹਨਾਂ ਨੂੰ ਦੇ ਦਿੱਤੇ ਸੀਗੇ, ਉਹਨਾਂ ਨੇ ਉਹ ਮਤਲਬ ਫੀਸਾਂ ਫੂਸਾਂ ਵੀ ਵੱਧ ਲੈ ਲੂਗੇ ਆ, ਜਿਹੜਾ ਮੈਨੂੰ ਪਤਾ ਲੱਗ ਸਕਿਆ ਹੈਗਾ।
ਹਾਂਜੀ, ਉਹ ਪਰ ਮੈਨੇਜਮੈਂਟ ਤੇ ਕਾਰਵਾਈ ਨਹੀਂ ਹੋਈ। ਸਕੂਲ ਤਾਂ ਵਾਪਸ ਜ਼ਰੂਰ ਲੈ ਲਏ, ਐਸਡੀਐਮ ਸਾਹਿਬ ਦੀ ਡਿਊਟੀ ਲਾ ਤੀ, ਪਰ ਉਹ ਮੰਨ ਲਓ ਨਹੀਂ ਕੀਤਾ ਗਿਆ।
ਚਲੋ ਥੋੜ੍ਹੀਆਂ ਮੰਗਾਂ ਆ ਗਈਆਂ ਜੀ, ਜ਼ਰੂਰ ਉਸ ਬਾਰੇ ਜ਼ਰੂਰ ਕਰਕੇ ਦੇਣਾ ਜੀ।
ਮੰਨ ਲਓ ਪੈਨਸ਼ਨ 'ਚ ਵਾਧਾ ਕੋਈ ਹੋਇਆ ਨਹੀਂ, ਕਦੋਂ ਕਰਕੇ ਦੇਵੋਗੇ? ਸਰਕਾਰ ਤਾਂ ਤੁਹਾਡੀ ਮੰਨ ਲਓ ਜਾਣ ਵਾਲੀ ਹੋਈ ਖੜੀ ਹੈ ਜੀ।
ਮੇਰੀ ਯਾਰ ਜਾਊਗੀ ਤਾਂ ਉਦੋਂ ਵੇਖੀ ਜਾਊਗੀ ਕਰਕੇ।
ਨਹੀਂ ਨਹੀਂ, 3.5 ਸਾਲ ਹੋ ਗਏ।
ਜਿਹੜਾ ਮੇਰੀ ਗੱਲ ਸੁਣ, ਜੇ ਅਸੀਂ ਬਿਜਲੀ, ਇੱਕ ਮਿੰਟ, ਜਿਹੜਾ ਅਸੀਂ ਕਰਤਾ ਉਹ ਵੀ ਲੋਕਾਂ ਵਿੱਚ ਬਿਜਲੀ ਕਰਤੀ, ਜੇ ਬਿਜਾਈ ਨੂੰ ਕਰਦੇ ਆ, ਜੇ ਕੋਠਿਆਂ ਦਾ ਕਰਦੇ ਆ, ਉਹ ਲੋਕਾਂ ਵਾਸਤੇ ਕਰਨੇ।
ਹਾਂਜੀ,
ਜਿਹੜੇ ਕੋਈ ਕੰਮ ਰਹਿ ਗਏ ਉਹ ਵੀ ਕਰਕੇ ਜਾਵਾਂਗੇ, ਜੇ ਨਾ ਕਰਾਂਗੇ ਤਾਂ ਲੋਕ ਉਸ ਗੱਲ ਤੇ ਹੋਣ।
ਦੇਖੋ ਟਾਈਮ ਬਾਉਂਡ ਤਾਂ ਹੋਊਗਾ ਸਰ ਉਹਨਾਂ ਦਾ।
ਨਹੀਂ ਨਹੀਂ, ਟਾਈਮ ਬਾਉਂਡ ਦਾ ਯਾਰ ਕੋਈ ਵੀ, ਮੇਰੀ ਗੱਲ ਸੁਣ, ਜਿਵੇਂ ਜਿਵੇਂ ਸਰਕਾਰ ਦਾ ਬਜਟ ਹੈ ਤੁਸੀਂ ਚਲਾਉਂਦੇ ਹੋ ਸਕਦੇ ਨਹੀਂ, ਇਹ ਤਾਂ ਵੋਟ ਰਾਜ ਹੈ ਯਾਰ।
ਦੇਖੋ ਨਹੀਂ ਸਰ, ਹਾਂ ਨਹੀਂ ਪਰ ਸਰ ਤੁਸੀਂ ਇਲੈਕਸ਼ਨਾਂ ਦੇ ਦੌਰਾਨ ਕਿਹਾ ਸੀ ਨਾ।
ਤੁਸੀਂ ਇਹਦੇ ਚ ਆ ਜਾਓ, ਤੁਸੀਂ ਇਹਦੇ ਚ ਪ੍ਰੋਸੈਸ 'ਚ ਤੁਹਾਡੀ ਵੋਟ ਰਾਜ ਆ, ਲੋਕਾਂ ਤੋਂ ਵੋਟਾਂ ਲੈ ਕੇ ਸੰਭਾਲ ਲਓ, ਵਧੀਆ ਗੱਲ ਹੈ।
ਨਹੀਂ ਨਹੀਂ, ਇਲੈਕਸ਼ਨ ਵੇਲੇ ਤੁਸੀਂ ਵਾਅਦਾ ਕਰਕੇ ਆਏ ਲੋਕਾਂ ਨਾਲ।
ਨਹੀਂ, ਵਾਅਦੇ ਦੀ ਮੈਂ ਗੱਲ ਕਹਿੰਦਾ, ਪਰ ਜਿਹੜੀਆਂ ਗੱਲਾਂ ਜੇ ਤੁਸੀਂ ਮੇਰੇ ਨਾਲ ਕੋਈ ਇੱਥੋਂ ਦੀ ਹੈ ਗੱਲ ਤਾਂ ਉਹ ਤਾਂ ਵੱਡੀਆਂ ਗੱਲਾਂ ਸਾਰੇ ਥਾਂ ਤੇ ਮੇਰੇ ਵੱਡੇ ਲੀਡਰਾਂ ਨਾਲ ਵੀ ਹੋਊਗੀ
ਹਾਂਜੀ, ਨਹੀਂ ਇੱਥੋਂ ਦੀ ਤਾਂ ਇਹੀ ਹੈ ਵੀ ਜੇ ਨਹੀਂ ਨਹੀਂ
ਇੱਕ ਬੇਨਤੀ ਸੀਗੀ
ਮੀਟਿੰਗਾਂ ਵੀ।
ਇੱਥੋਂ ਵਾਲੇ ਉਹ ਹੈ ਵੀ
ਹਾਂ
ਜੀ ਛੋਟੀ ਜੀ,
ਚਲਾਨ ਪੇਸ਼ ਹੋ ਗਿਆ।
ਦੱਸੋ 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 ਦੱਸੋ।
ਚਲੋ ਪਿੰਡ ਦੀ ਥੋੜੀ ਜਿਹੀ ਬੇਨਤੀ, ਸਾਡਾ ਵਾਟਰ ਬਾਕਸ ਦਾ ਬੁਰਾ ਹਾਲ ਹੈ ਜੀ
ਹਾਂ
ਉਹ
ਉਹਦਾ।
ਉਹ ਬਾਈ ਜੀ ਉਹ ਗੱਲ ਹੋ ਗਈ, 12 ਲੱਖ ਰੁਪਏ ਦਾ ਉਹਦੀ ਲਾਗਤ ਹੋਣੀ ਹੈ, ਕਰਵਾ ਦਾਂਗੇ।
ਕਹਿ ਤਾਂ ਅੰਦਰ ਕਹਿ ਤਾ ਜੀ।
ਹੋਰ ਕੋਈ ਪਿੰਡ ਦੀ
ਨਹੀਂ ਚਲੋ ਐਸੇ ਮੰਨ ਲਓ ਕੇਸਾਂ ਵਾਲਾ ਕਿਵੇਂ ਕਰਦੇ ਜੀ?
ਹੈ ਜੀ?
ਕੇਸ ਜਿਹੜੇ ਲੰਬੀ ਹਲਕੇ ਦੇ ਆਪਣੇ ਤੇ ਜਿਹੜੇ ਤੁਹਾਡੀ ਜ਼ਿੰਮੇਵਾਰੀ ਸੀਐਮ ਸਾਹਿਬ ਨੇ ਲਾਈ ਸੀ ਉਦੋਂ ਮੀਟਿੰਗ 'ਚ, ਕਿਉਂਕਿ ਨਰਮੇ ਵਾਲਾ ਖਰਾਬਾ ਵੀ ਵਿੱਚ ਹੀ ਖੜਾ ਹੈ ਸਾਡਾ 2022 ਵਾਲਾ।
ਉਹ ਵੀ ਮੈਂ ਪਤਾ ਕਰ ਲੈਣਾ ਬਾਈ ਜੀ। ਮੈਂ ਤਾਂ ਸਭ ਕੁਝ ਹੈ, ਪਰ ਜਿਹੜਾ ਜਿੰਨਾ ਮੈਂ ਕਰਦਾ, ਜਿੰਨੀ ਮੈਂ ਤੁਹਾਡੀ ਗੱਲ ਧਿਆਨ ਨਾਲ ਸੁਣਦਾ, ਉਹ ਮੈਨੂੰ ਹੀ ਸਾਰੇ ਮੁੜ ਕੇ ਕਰਨ ਲੱਗ ਜਾਂਦੇ ਆ।
ਨਹੀਂ ਸਰ, ਤੁਸੀਂ ਕਿਹਾ ਸੀ ਕੇਸ ਵਾਪਸ ਲਵਾਂਗੇ, ਪਰ ਪੁਲਿਸ ਨੇ ਚਲਾਨ ਪੇਸ਼ ਕਰਤਾ। ਇਹ ਤਾਂ ਫਿਰ ਤੁਹਾਨੂੰ ਹੀ ਲਾਂਭਾ ਦੇਵਾਂਗੇ, ਤੁਸੀਂ ਮੰਨ ਲਓ ਸਾਡੇ ਕੈਂਡੀਡੇਟ ਹੋ।
ਨਹੀਂ ਨਹੀਂ, ਕਰਵਾ ਲਾਂਗੇ। ਠੀਕ ਹੈ ਜੀ, ਹੋਰ ਦੱਸੋ ਜੀ।